ਹੈਲੋ ਗਾਇਸ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel blessed couple ਤੇ। ਸੋ ਅੱਜ ਦਾ ਸਾਡਾ ਮਿਨੀ ਵਲੌਗ ਹੈ ਕਿ ਅਸੀਂ ਜਦੋਂ ਸ਼ਾਪਿੰਗ ਕਰਨ ਗਏ ਸੀ ਜੂਡੀਓ ਦੇ ਵਿੱਚ। ਸੋ ਮੈਂ ਕੁਝ ਖਰੀਦਣਾ ਸੀ, ਇਹਨਾਂ ਨੇ ਐਕਚੁਅਲੀ ਮੈਨੂੰ ਕੁਝ ਲੈ ਕੇ ਦੇਣਾ ਸੀ। ਸੋ ਮੈਂ ਫੁੱਟਵੇਅਰ ਦੇਖ ਰਹੀ ਹਾਂ ਇੱਥੇ ਔਰ ਸਮਰ ਦੇ ਲਈ ਬਹੁਤ ਕਲੈਕਸ਼ਨ ਆ ਫੁੱਟਵੇਅਰਸ ਦੀ। ਸੋ ਮੈਂ ਅਲੱਗ-ਅਲੱਗ ਫੁੱਟਵੇਅਰ ਨੂੰ ਦੇਖਿਆ ਕਿ ਕਿਹੜਾ ਕਿੱਦਾਂ ਦਾ ਲੱਗ ਰਿਹਾ ਔਰ ਸਾਰੇ ਬਹੁਤ ਵਧੀਆ ਸੀ। ਵਧੀਆ ਚੀਪ ਰੇਟ ਦੇ ਵਿੱਚ ਇੱਥੇ ਰੀਜ਼ਨੇਬਲ ਰੇਟ ਦੇ ਵਿੱਚ ਮਿਲ ਜਾਂਦਾ। ਸੋ ਵਾਈਟ ਕਲੈਕਸ਼ਨ ਮੈਨੂੰ ਜ਼ਿਆਦਾ ਪਸੰਦ ਆ ਜਾਂਦਾ। ਸੋ ਵਾਈਟ ਤੇ ਤਾਂ ਹੁੰਦਾ ਕਿ ਮੈਂ ਲੈ ਲਵਾਂ ਹੀ, ਪਰ ਫਿਰ ਵੀ ਮੈਂ ਕਿ ਨਹੀਂ, ਹੁਣ ਨਹੀਂ, ਨੈਕਸਟ ਟਾਈਮ ਲਵਾਂਗੇ। ਸੋ ਨੈਕਸਟ ਆਪਾਂ ਦੇਖਿਆ ਹੈ ਡਰੈਸਸ। ਦੇਖੋ, ਇੱਥੇ ਵੀ ਮੇਰਾ ਵਾਈਟ ਤੇ ਮੈਂ ਦੇਖ ਰਹੀ ਹਾਂ ਵਾਈਟ ਨੂੰ ਹੀ। ਸੋ ਪਰ ਇਸ ਵਾਰੀ ਮੈਂ ਸੋਚ ਕੇ ਗਈ ਸੀ ਕਿ ਨਹੀਂ, ਵਾਈਟ ਨਹੀਂ ਲੈਣਾ, ਇੱਕ ਤੇ ਮੈਂ ਡਿਫਰੈਂਟ ਕਲਰ ਲੈਣਾ ਹੈ। ਸੋ ਮੈਂ ਕਹਿ ਰਹੀ ਸੀ, ਮੈਂ ਕਿ ਨਹੀਂ, ਵਾਈਟ ਨਹੀਂ ਲੈਣਾ। ਬਹੁਤ ਮੁਸ਼ਕਿਲ ਹੁੰਦਾ ਮੈਨੂੰ ਵਾਈਟ ਛੱਡਣਾ, ਕਿਉਂਕਿ ਬਸ ਮੈਨੂੰ ਹੁੰਦਾ ਕਿ ਜੇ ਵਾਈਟ ਹੈ ਤਾਂ ਮੈਂ ਲੈ ਹੀ ਲਵਾਂ, ਕਿਉਂਕਿ ਮੇਰਾ ਫੇਵਰੇਟ ਕਲਰ ਹੈ ਬਲੈਕ ਐਂਡ ਵਾਈਟ। ਐਂਡ ਇੱਥੋਂ ਮੈਂ ਇੱਕ ਲੈਗਿੰਗ ਲਈ ਐਂਡ then ਮੈਂ ਡਰੈਸਸ ਜੋ ਵਾਈਟ ਕਲੈਕਸ਼ਨ ਉਠਾ ਲਿਆ। ਦੇਖ ਲਓ, ਮੈਂ ਫਿਰ ਵੀ ਚੈੱਕ ਕਰਦੀ ਪਈ ਸੀ, ਅੱਛੀ ਲੱਗੀ, ਪਰ ਫਿਰ ਮੈਂ ਸਿਲੈਕਟ ਆਪਣੇ ਦੇ ਲਈ ਇਹ ਵਾਲੀ ਡਰੈਸ ਕੀਤੀ ਸੀ, ਇਹ ਕਲਰ। ਸੋ ਮੈਂ ਕਿਹਾ ਠੀਕ ਹੈ ਇਹ। ਤੇ ਇੱਥੇ ਬਹੁਤ ਤੁਸੀਂ ਵੀ ਆ ਸਕਦੇ ਆ ਔਰ ਜੈਂਟਸ, ਕਿਡਸ, ਸਾਰੇ ਗਰਲਸ ਦੇ ਜੀਨਸ, ਕੁਰਤਾਸ, ਟੀ-ਸ਼ਰਟਸ, ਫੁੱਟਵੇਅਰਸ ਸਭ ਕੁਝ ਮਿਲਦਾ ਚੀਪ ਰੇਟ ਦੇ ਵਿੱਚ। ਸੋ ਬਹੁਤ ਵਧੀਆ ਫੈਬਰਿਕ, ਬਹੁਤ ਵਧੀਆ ਕੱਪੜਿਆਂ ਦਾ, ਡਿਜ਼ਾਈਨਰਸ ਵੀ ਮਿਲਦੇ ਆ ਇੱਥੇ ਡਰੈਸਸ। ਸੋ ਇੱਥੇ ਸਾਰਾ ਕੁਝ ਦੇਖਿਆ ਸੀ ਵੀ ਕੀ ਕੀ ਲੱਗਾ ਹੋਇਆ। ਸੋ ਹੁਣ ਸਾਡਾ ਡਨ ਹੋ ਗਿਆ। ਸੋ ਅਸੀਂ ਬਾਹਰ ਆ ਗਏ ਤੇ ਮੈਂ ਇਹਨਾਂ ਨੂੰ thanks ਕੀਤਾ। ਜੇਕਰ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਆ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Bye bye, God bless you.